ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਭੈਣਾਂ ਨੂੰ। ਤੇ ਅਸੀਂ ਦਰਦ ਪੰਜਾਬ ਦੇ ਵਿੱਚ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ। ਅੱਜ ਦੀ ਗੱਲਬਾਤ ਦਾ ਵਿਸ਼ਾ ਹੋਊਗਾ ਗ੍ਰੰਥੀ ਸਿੰਘਾਂ ਦੇ ਬਾਰੇ। ਮੇਰੇ ਨਾਲ ਨੇ ਸਰਦਾਰ ਸਤਿੰਦਰ ਸਿੰਘ ਜੀ ਪ੍ਰਹਾਰ ਤੇ ਮੈਂ ਹਰਦੀਪ ਸਿੰਘ ਸਹੋਤਾ। ਤੇ ਅਸੀਂ, ਅੱਛਾ ਜੀ, ਅਸੀਂ ਗੱਲ ਕਰਨ ਲੱਗੇ ਹਾਂ ਅੱਜ ਭਈ ਅੱਜ ਦੇ ਗ੍ਰੰਥੀ ਸਿੰਘ ਤੇ ਪਿਛਲੇ ਗ੍ਰੰਥੀ ਸਿੰਘਾਂ ਦੇ ਵਿੱਚ ਕੀ ਮਤਲਬ ਅੰਤਰ ਆ। ਅਸੀਂ ਗ੍ਰੰਥੀ ਸਿੰਘ ਨੂੰ ਬਾਬਾ ਬੁੱਢਾ ਸਾਹਿਬ ਦਾ ਦਰਜਾ ਦਿੰਨੇ ਆ ਤੇ ਜੋ ਗ੍ਰੰਥੀ ਸਿੰਘ ਪਹਿਲੇ ਸੀਗੇ ਜਾਂ ਬਾਬਾ ਬੁੱਢਾ ਸਾਹਿਬ ਜੀ ਸੀਗੇ, ਉਹ ਜੋ ਰੋਲ ਅਦਾ ਕਰਦੇ ਸੀ, ਕੀ ਅੱਜ ਦੇ ਗ੍ਰੰਥੀ ਸਿੰਘ ਉਹ ਰੋਲ ਅਦਾ ਕਰਦੇ ਆ? ਜੇ ਨਹੀਂ ਕਰਦੇ ਤਾਂ ਉਹਦਾ ਕੀ ਕਾਰਨ ਆ? ਜੀ ਪ੍ਰਹਾਰ ਸਾਹਿਬ।
ਬਹੁਤ ਬਹੁਤ ਧੰਨਵਾਦ ਸਹੋਤਾ ਸਾਹਿਬ। ਸਤਿ ਸ੍ਰੀ ਅਕਾਲ ਸਾਰੇ ਸਰੋਤਿਆਂ ਨੂੰ। ਜੋ ਅੱਜ ਦਾ ਵਿਸ਼ਾ ਚੁਣਿਆ ਗਿਆ ਹੈ, ਉਹ ਇਹ ਹੈ ਕਿ ਗ੍ਰੰਥੀ ਸਿੰਘ ਦਾ ਸਿੱਖ ਧਰਮ ਦੇ ਧਰਮ ਪ੍ਰਚਾਰ ਦੇ ਵਿੱਚ ਕੀ ਰੋਲ ਹੈ। ਜਿਵੇਂ ਅਸੀਂ ਸਾਰੇ ਜਾਣਦੇ ਹਾਂ ਕਿ ਅਸੀਂ ਜਦੋਂ ਵੀ ਗੁਰਦੁਆਰੇ ਜਾਂਦੇ ਹਾਂ, ਗੁਰੂ ਘਰ ਜਾ ਕੇ ਪਰ ਸਭ ਤੋਂ ਪਹਿਲਾਂ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕੀਦਾ। ਸਾਨੂੰ ਕਿਤੇ ਵੀ ਗੁਰਦੁਆਰੇ ਦਾ ਗ੍ਰੰਥੀ ਮਿਲੇ, ਆਦਰ ਦੇ ਨਾਲ ਸਾਡਾ ਸਿਰ ਝੁਕਦਾ, ਅਸੀਂ ਉਹਨੂੰ ਸਤਿ ਸ੍ਰੀ ਅਕਾਲ ਬੁਲਾਉਂਦੇ ਹਾਂ, ਜਾਂ ਜੋ ਉਹਨਾਂ ਤੋਂ ਛੋਟੇ ਬੱਚੇ ਹਨ, ਉਹਨਾਂ ਨੂੰ ਇਹ ਵੀ ਸਿਖਾਈਦਾ ਬੱਚਿਆਂ ਨੂੰ ਭਈ ਉਹਨਾਂ ਦੇ ਪੈਰੀਂ ਹੱਥ ਲਾਓ। ਅੱਜ ਦਾ ਜੋ ਸਾਡਾ ਵਿਸ਼ਾ ਚੁਣਿਆ ਗਿਆ, ਉਹ ਇਹ ਹੈ ਭਈ ਅੱਜ ਦਾ ਗ੍ਰੰਥੀ ਤੇ ਪੁਰਾਣਾ ਗ੍ਰੰਥੀ, ਇਹਨਾਂ ਦੇ ਵਿੱਚ ਕੀ ਫਰਕ ਹੈ? ਬਹੁਤ ਸਾਰੇ ਗ੍ਰੰਥੀ, ਇਹ ਨਹੀਂ ਕਹਿੰਦਾ, ਮੈਂ ਕਹਾਂਗਾ ਕਿ ਸਾਰੇ ਗ੍ਰੰਥੀ ਜੋ ਹੈ ਉਹ ਧਰਮ ਪ੍ਰਚਾਰ ਦੇ ਹੱਕ ਵਿੱਚ ਚੱਲਦੇ ਹਨ ਜਾਂ ਇਹੋ ਜਿਹੇ ਕੰਮ ਕਰਦੇ ਹਨ ਜਿਨ੍ਹਾਂ ਦੇ ਨਾਲ ਸਾਡਾ ਧਰਮ ਪ੍ਰਚਾਰ ਹੁੰਦਾ, ਜਾਂ ਸਾਰੇ ਇਹੋ ਜਿਹੇ ਵੀ ਨਹੀਂ ਹਨ ਜੋ ਮਾੜੇ ਕੰਮ ਜਾਂ ਜੋ ਕਮੇਟੀਆਂ ਦੇ ਕਹਿਣ ਤੇ ਗਲਤ ਪ੍ਰਚਾਰ ਕਰਦੇ ਹਨ, ਝੂਠ ਬੋਲਦੇ ਹਨ, ਤੇ ਸਾਰੇ ਇਹੋ ਜਿਹੇ ਵੀ ਨਹੀਂ ਹੁੰਦੇ। ਸਹੋਤਾ ਸਾਹਿਬ, ਜੇ ਅਸੀਂ ਗੱਲ ਸ਼ੁਰੂ ਕਰੀਏ, ਤੁਸੀਂ ਵੀ ਛੋਟੇ ਸੀ ਜਾਂ ਮੇਰੇ ਤੋਂ ਛੋਟੇ ਹੈਗੇ ਆ, ਮੈਂ ਵੀ, ਮੇਰੀ 60 ਦੇ ਕਰੀਬ ਹੁਣ ਉਮਰ ਹੋ ਗਈ ਹੈ। ਅਸੀਂ ਜਦੋਂ ਛੋਟੇ ਹੁੰਦੇ ਸੀਗੇ, ਸਾਡੇ ਘਰ ਦੇ ਮਾਂ ਪਿਓ, ਦਾਦਾ ਦਾਦੀ, ਨਾਨਾ ਨਾਨੀ, ਜਦੋਂ ਅਸੀਂ ਹਰ ਇੱਕ ਥਾਂ ਤੇ, ਉਹ ਸਾਨੂੰ ਜਦੋਂ ਗੁਰਦੁਆਰੇ ਅਸੀਂ ਜਾਈਦਾ ਸੀ, ਉਹ ਕਹਿੰਦੇ ਸੀ, ਸਭ ਤੋਂ ਪਹਿਲਾਂ ਗ੍ਰੰਥੀ ਸਿੰਘ ਦੇ ਪੈਰੀਂ ਹੱਥ ਲਾਓ ਤੁਸੀਂ ਜਾ ਕੇ। ਇੱਕ ਤਾਂ ਇਹ ਵੀ ਹੁੰਦਾ ਸੀ, ਉਦੋਂ ਸਾਨੂੰ ਗ੍ਰੰਥੀ ਸਿੰਘ ਪ੍ਰਸ਼ਾਦ ਦਿੰਦਾ ਹੁੰਦਾ ਸੀ। ਜੀ। ਗ੍ਰੰਥੀ ਸਿੰਘ ਪ੍ਰਸ਼ਾਦ ਦਿੰਦੇ ਸੀ, ਇਸ ਕਰਕੇ ਵੀ ਅਸੀਂ ਪੈਰੀਂ ਹੱਥ ਲਾਉਂਦੇ ਸੀ। ਪਰ ਇਸ ਚੀਜ਼ ਦਾ ਇੱਕ ਹੋਰ ਮਤਲਬ ਵੀ ਸੀਗਾ ਵੀ ਅਸੀਂ ਇੱਕ ਸਾਡਾ ਜੋ ਧਰਮ ਪ੍ਰਚਾਰ ਦਾ ਕੇਂਦਰ ਹੈ ਗੁਰਦੁਆਰਾ, ਉਹਦਾ ਜੋ ਗ੍ਰੰਥੀ ਹੈ, ਮੁਖੀ ਹੈ, ਅਸੀਂ ਉਸ ਦੀ ਆਦਰ ਕਰਦੇ ਹਾਂ ਤੇ ਸਾਡੇ ਮਾਂ ਪਿਓ ਜਿਹੜੇ ਹੈਗੇ ਆ, ਉਹ ਉਹਦਾ ਆਦਰ ਵਧਾ ਰਹੇ ਆ ਵੀ ਤਾਂ ਕਿ ਸਾਨੂੰ ਤਾਂ ਪਤਾ ਸੀ ਗ੍ਰੰਥੀ ਸਿੰਘ ਦਾ ਕੀ ਰੋਲ ਹੈ ਤੇ ਸਾਡੇ ਬੱਚਿਆਂ ਨੂੰ ਵੀ ਪਤਾ ਲੱਗੇ ਵੀ ਗ੍ਰੰਥੀ ਸਿੰਘ ਦਾ ਸਾਡੇ ਸਿੱਖ ਧਰਮ ਲਈ ਕੀ ਰੋਲ ਹੈ।
ਉਸ ਟਾਈਮ ਤੇ ਗ੍ਰੰਥੀ ਸਿੰਘ ਜੋ ਹੁੰਦੇ ਸੀਗੇ, ਪੁਰਾਣੇ ਸਮੇਂ 'ਚ ਬਹੁਤੇ ਪੈਸੇ ਤਾਂ ਨਹੀਂ ਸੀ ਹੁੰਦੇ, ਪਰ ਜਿੰਨੇ 'ਚ ਵੀ ਹੁੰਦੇ ਸੀ, ਗ੍ਰੰਥੀ ਸਿੰਘ ਉਹ ਧਰਮ ਪ੍ਰਚਾਰ ਕਾਫੀ ਹੱਦ ਤੱਕ ਬਹੁਤ ਕਰਦੇ ਹੁੰਦੇ ਸੀਗੇ। ਉਹ ਅਗਰ ਕੋਈ ਸਪੀਚ ਦਿੰਦੇ ਸੀ, ਕੋਈ ਵਾਰਤਾਲਾਪ ਕਿਸੇ ਦੇ ਨਾਲ ਕਰਦੇ ਸੀਗੇ, ਤਾਂ ਉਹ ਗੁਰਬਾਣੀ ਦੀ ਹੀ ਸਿੱਖਿਆ ਦਿੰਦੇ ਸਨ, ਉਹ ਸੱਚ ਬੋਲਣਾ ਸਿਖਾਉਂਦੇ ਸਨ ਲੇਕਿਨ ਅੱਜ ਕੱਲ੍ਹ ਦੇ ਜੋ ਬਹੁਤ ਸਾਰੇ ਗ੍ਰੰਥੀ ਆ, ਉਹ ਇਹ ਜੋ ਕਮੇਟੀਆਂ ਆ, ਪਹਿਲੇ ਹੋ ਸਕਦਾ ਕਮੇਟੀਆਂ ਵੀ ਵਧੀਆ ਹੁੰਦੀਆਂ ਹੋਣ, ਅੱਜ ਜੋ ਕਮੇਟੀਆਂ ਹੈਗੀਆਂ, ਉਹ ਕਮੇਟੀਆਂ ਗ੍ਰੰਥੀ ਸਿੰਘ ਨੂੰ ਆਪਣਾ ਇੱਕ ਕਰਿੰਦਾ, ਇੱਕ ਕੰਮ ਕਰਨ ਵਾਲਾ ਹੀ ਸਮਝਦੇ ਆ ਵੀ ਅਸੀਂ ਇਹਨੂੰ ਤਨਖਾਹ ਦਿੰਦੇ ਆ, ਜੋ ਅਸੀਂ ਇਹਨੂੰ ਕਹਿੰਦੇ ਆ ਇਹ ਉਹੀ ਕਰੇ, ਜੋ ਅਸੀਂ ਇਹ ਤੋਂ ਕਹਾਉਂਦੇ ਆ ਇਹ ਉਹੀ ਕਹੇ, ਚਾਹੇ ਉਹ ਸੱਚ ਹੋਵੇ ਚਾਹੇ ਉਹ ਝੂਠ ਹੋਵੇ।
ਜੀ।
ਅਗਰ ਕਮੇਟੀ ਦੇ ਹੱਕ ਵਿੱਚ ਕੋਈ ਝੂਠ ਵੀ ਹੁੰਦਾ ਤਾਂ ਉਹ ਗ੍ਰੰਥੀ ਸਿੰਘ ਨੂੰ ਕਹਿੰਦੇ ਜੀ ਤੁਸੀਂ ਆਹ ਚੀਜ਼ ਅਨਾਉਂਸ ਕਰ ਦਿਓ, ਠੀਕ ਹੈ ਨਾ, ਭਈ ਇਹਦੇ ਵਿੱਚ ਸਾਨੂੰ ਬੇਸ਼ੱਕ ਉਹ ਸਾਹਮਣੇ ਨਹੀਂ ਲਿਆਉਂਦੇ, ਪਰ ਉਹ ਉਹਨਾਂ ਨੂੰ ਫਾਇਦਾ ਹੁੰਦਾ। ਬਹੁਤ ਸਾਰੇ ਜਿਹੜੇ ਝੂਠ ਹੈਗੇ ਉਹ ਗ੍ਰੰਥੀ ਸਿੰਘਾਂ ਤੋਂ ਬੁਲਵਾਉਂਦੇ ਆ। ਤੇ ਗ੍ਰੰਥੀ ਸਿੰਘ ਜਿਹੜੇ ਹੈਗੇ ਆ ਉਹ ਵੀ ਬਹੁਤਿਆਂ ਦੀ ਮਜਬੂਰੀ ਹੁੰਦੀ ਆ, ਕਿਉਂਕਿ ਉਹਨਾਂ ਅੱਜ ਕੱਲ੍ਹ ਉਹਨਾਂ ਨੇ ਵੀ ਆਪਣਾ ਰੁਜ਼ਗਾਰ ਜਿਹੜਾ ਹੈਗਾ ਜਾਂ ਉਹਨਾਂ ਦਾ ਜੋ ਬੱਚੇ ਹੈਗੇ ਆ, ਹੁਣ ਅਗਲੇ ਨੇ ਵੀ ਆਪਣੇ ਬੱਚੇ ਪਾਲਣੇ ਹੈ, ਉਹਨਾਂ ਨੂੰ ਉਹਦੇ ਲਈ ਤਨਖਾਹ ਚਾਹੀਦੀ ਹੈ, ਪੈਸੇ ਚਾਹੀਦੇ ਹਨ, ਤੇ ਉਹਨਾਂ ਨੇ ਆਪਣਾ ਘਰ ਵੀ ਚਲਾਉਣਾ ਹੈ, ਤੇ ਉਹਨਾਂ ਦੀ ਵੀ ਮਜਬੂਰੀ ਹੋ ਜਾਂਦੀ ਹੈ।
ਜਾਂ ਉਹਨਾਂ ਦੇ ਬੱਚੇ ਆ,
ਗਲਤੀ ਇੱਕ ਪਾਸੇ ਦੀ ਨਹੀਂ, ਗਲਤੀ ਦੋਨਾਂ ਪਾਸਿਆਂ ਦੀ ਹੈ। ਗ੍ਰੰਥੀ ਸਿੰਘ ਦੇ ਨਾਲੋਂ ਕਮੇਟੀਆਂ ਦੀ ਜਿਹੜੀ ਗਲਤੀ ਆ ਉਹ ਜ਼ਿਆਦਾ ਹੈ, ਕਿਉਂਕਿ ਗ੍ਰੰਥੀ ਸਿੰਘ ਵੀ ਜੋ ਰਹਿੰਦੇ ਹਨ, ਉਹ ਚਾਹੇ ਅਸੀਂ ਆਮ ਕਿਸੇ ਵੀ ਗੁਰਦੁਆਰੇ ਦੇ ਵਿੱਚ ਦੁਨੀਆ ਦੇ ਵਿੱਚ ਦੇਖ ਲਈਏ ਜਾਂ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਵੀ ਦੇਖ ਲਈਏ, ਅਕਾਲ ਤਖਤ ਦੇ ਗ੍ਰੰਥੀ ਨੂੰ ਵੀ ਲੈ ਲਈਏ ਜਾਂ ਅਸੀਂ ਕੇਸਗੜ੍ਹ ਸਾਹਿਬ ਦੇ ਗ੍ਰੰਥੀਆਂ ਨੂੰ ਵੀ ਲੈ ਲਈਏ, ਹਮੇਸ਼ਾ ਰੌਲਾ ਪੈਂਦਾ ਰਹਿੰਦਾ ਹੈਗਾ ਜੀ ਕਿਸੇ ਪ੍ਰਧਾਨ ਨੇ ਗ੍ਰੰਥੀ ਨੂੰ ਆਹ ਕਹਿ ਦਿੱਤਾ, ਕਿਸੇ ਪ੍ਰਧਾਨ ਨੇ ਗ੍ਰੰਥੀ ਨੂੰ ਆਹ ਕਹਿ ਦਿੱਤਾ, ਉਹਨੇ ਆਹ ਕਰ ਦਿੱਤੀ, ਉਹਨੇ ਇਸ ਤਰ੍ਹਾਂ ਕਰ ਦਿੱਤਾ।
ਜ਼ਿਆਦਾ ਆ,
ਇਸ ਤਰ੍ਹਾਂ ਦੀਆਂ ਬਹੁਤ ਕਹਾਣੀਆਂ ਸੁਣਨੇ ਨੂੰ ਆਉਂਦੀਆਂ। ਇਸ ਚੀਜ਼ ਦੇ ਲਈ ਸਾਨੂੰ ਆਮ ਜੋ ਅਸੀਂ ਸਿੱਖ ਹੈਗੇ ਹਾਂ, ਅਸੀਂ ਜੋ ਗੁਰੂ ਗ੍ਰੰਥ ਸਾਹਿਬ ਦੇ ਪੈਰੋਕਾਰ ਹੈਗੇ ਹਾਂ ਸਾਨੂੰ ਇਸ ਚੀਜ਼ ਦੇ ਤੋਂ ਉੱਪਰ ਉੱਭਰ ਕੇ ਸਾਨੂੰ ਇਸ ਚੀਜ਼ ਦੇ ਉੱਪਰ ਪਹਿਰਾ ਦੇਣਾ ਪੈਣਾ ਵੀ ਸਾਡੇ ਗ੍ਰੰਥੀ, ਅਗਰ ਉਹ ਗ੍ਰੰਥੀ ਗੁਰੂ ਗ੍ਰੰਥ ਸਾਹਿਬ ਦੇ ਕੋਲ ਉੱਪਰ ਬੈਠ ਕੇ ਝੂਠ ਬੋਲਦਾ ਤੇ ਸਾਨੂੰ ਉਹਨੂੰ ਕੁਐਸਚਨ ਕਰਨਾ ਬਣਦਾ, ਉਹਨੂੰ ਪੁੱਛਣਾ ਬਣਦਾ ਭਈ ਤੁਸੀਂ ਆਹ ਜਿਹੜੀ ਚੀਜ਼ ਹੈਗੀ ਇਹ ਕਿਉਂ ਬੋਲੀ ਹੈ, ਤੁਹਾਨੂੰ ਕਿਸ ਨੇ ਕਹੀ ਹੈ ਪਰ ਅਸੀਂ ਕੀ ਕਰਦੇ ਹਾਂ, ਅਸੀਂ ਇਹ ਇੱਥੇ ਤੱਕ ਹੀ ਸਮਝਦੇ ਹਾਂ ਵੀ ਮੱਥਾ ਟੇਕੋ, ਪ੍ਰਸ਼ਾਦਾ ਛਕੋ ਤੇ ਘਰ ਨੂੰ ਹਾਂਜੀ।
ਜੀ, ਜੀ ਕਿਉਂ ਬੋਲੀ ਹੈ? ਜੀ। ਪ੍ਰਸ਼ਾਦ ਲਿਆ ਤੇ ਘਰ ਨੂੰ ਆ ਜਾਓ, ਜਦ ਕਿ ਇਹ ਨਹੀਂ ਹੋਣਾ ਚਾਹੀਦਾ। ਤੇ ਜੇਕਰ ਗ੍ਰੰਥੀ ਸਿੰਘ ਦੀ ਗੱਲ ਕਰ ਲਈਏ ਪ੍ਰਹਾਰ ਸਾਹਿਬ, ਜੇ ਗ੍ਰੰਥੀ ਸਿੰਘ ਨੂੰ ਫਿਰ ਗੁਰੂ ਮਹਾਰਾਜ ਸਾਹਿਬ ਤੇ ਤਾਂ ਕੋਈ ਫਿਰ ਭਰੋਸਾ ਨਾ ਰਹਿ ਗਿਆ। ਜੇਕਰ ਉਹ ਕਮੇਟੀਆਂ ਦੀ ਮੰਨਦੇ ਆ, ਉਹਨਾਂ ਨੂੰ ਵੀ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਜੇਕਰ ਸਾਡੇ ਗੁਰੂ ਸਾਹਿਬ ਹੈਗੇ, ਅਸੀਂ ਉਹਨਾਂ ਨੂੰ ਜਾਗਤ ਜੋਤ ਮੰਨਦੇ ਹਾਂ, ਤੇ ਫਿਰ ਉਹਨਾਂ ਤੇ ਨਿਸ਼ਚੈ ਭਰੋਸਾ ਵੀ ਹੋਣਾ ਚਾਹੀਦਾ ਸਾਨੂੰ। ਤੇ ਕੀ ਕਰ ਸਕਦੀਆਂ ਕਮੇਟੀਆਂ? ਕੁਝ ਵੀ ਨਹੀਂ ਕਰ ਸਕਦੀਆਂ। ਇਹ ਕੀ ਹੈ?
ਜੀ।
ਕਮੇਟੀਆਂ ਤੇ ਕੁਝ ਨਹੀਂ ਕਰ ਸਕਦੀਆਂ ਜਦ ਤੱਕ ਸੰਗਤ ਉਹਨਾਂ ਦੇ ਵਿਰੁੱਧ ਨਹੀਂ ਖੜਦੀ, ਕਿਉਂਕਿ ਸੰਗਤ ਸਿਰਫ ਤੁਹਾਨੂੰ ਮੈਂ ਦੱਸਿਆ ਵੀ ਇੱਥੇ ਤੇ ਇਸੇ ਤੱਕ ਹੀ ਰਹਿੰਦੀ ਆ ਵੀ ਅਸੀਂ ਮੱਥਾ ਟੇਕਣ ਜਾਣਾ।
ਜੀ।
ਇੱਕ ਮੈਂ ਤੁਹਾਨੂੰ ਐਗਜ਼ਾਮਪਲ ਦੇ ਦੇਣਾ ਛੋਟੀ ਜੀ, ਵੀ ਅਸੀਂ ਗੁਰਦੁਆਰੇ ਜਾਂਦੇ ਹਾਂ, ਕੋਈ 1 ਰੁਪਏ ਨਾਲ ਮੱਥਾ ਟੇਕਦਾ, ਕੋਈ 10 ਨਾਲ ਟੇਕਦਾ, ਕੋਈ 5 ਰੁਪਏ ਦੀ ਪਰਚੀ ਕਟਵਾਉਂਦਾ, ਕੋਈ 10 ਦੀ ਪਰਚੀ ਕਟਵਾਉਂਦਾ।
ਜੀ। ਜੋ ਵੀ ਜਿੰਨੀ ਕਿਸੇ ਦੀ ਸ਼ਰਧਾ ਆ ਜਾਂ।
ਹੁਣ ਉਹ ਜਿਹੜਾ ਮੰਨ ਲਓ ਕਿਸੇ ਨੇ 5 ਰੁਪਏ ਦੀ 5 ਯੂਰੋ ਦੀ ਇੱਕ ਪਰਚੀ ਕਟਵਾਈ ਆ, ਉਹ ਬੰਦਾ ਇਹ ਸੋਚਦਾ ਯਾਰ ਮੈਂ ਤਾਂ 5 ਯੂਰੋ ਦੀ ਪਰਚੀ ਕਟਵਾਈ, ਇਹ ਨਹੀਂ ਆਹ ਕੀ ਕੀਤਾ, ਆਹ ਗੱਲਬਾਤ ਹੈਗੀ ਹੋਈ ਆ, ਆਹ ਗਲਤ ਹੈਗੀ, ਮੈਂ ਤਾਂ ਪੰਜ ਹੀ ਪੰਜ ਹੀ ਦਿੱਤੇ ਆ, ਪੰਜ ਪੰਜ ਇੱਕ ਨੇ ਦਿੱਤੇ, ਪੰਜ ਦੂਸਰੇ ਨੇ, 10 ਤੀਸਰੇ ਨੇ, 20 ਚੌਥੇ ਨੇ।
ਜੀ। ਹੂੰ
ਲੇਕਿਨ ਉਹ ਇਹ ਚੀਜ਼ ਨਹੀਂ ਸੋਚਦੇ ਵੀ ਜਿਹੜਾ ਬੰਦਾ ਰਿਸੀਵ ਕਰ ਰਿਹਾ, ਇੱਕ ਬੰਦੇ ਨੇ ਤਾਂ 5 ਦਿੱਤੇ ਆ, ਪਰ ਰਿਸੀਵ ਕਰਨ ਵਾਲੇ ਕੋਲ ਤਾਂ 500-700 ਹੋ ਗਏ।
ਹੂੰ
ਉਹ 500-700 ਦੇ ਹਿਸਾਬ ਨਾਲ ਬੋਲੂਗਾ।
ਹੂੰ
5 ਰੁਪਏ ਵਾਲਾ ਜਿਹੜਾ ਹੈਗਾ ਉਹ ਚੁੱਪ ਕਰ ਜਾਂਦਾ, ਕਹਿੰਦਾ ਨਹੀਂ ਜੀ ਮੈਂ ਤਾਂ 5 ਹੀ ਦਿੱਤੇ ਆ, ਫਿਰ ਕੀ ਹੋ ਗਿਆ ਜੀ, ਫਿਰ ਕੋਈ ਗੱਲ। ਆਹ ਸਾਡੀ ਜਿਹੜੀ ਸੋਚ ਹੈ ਸਭ ਤੋਂ ਮਾੜੀ ਸੋਚ ਹੈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਉਹ ਨਹੀਂ ਸਾਨੂੰ ਕਹਿੰਦੇ ਵੀ ਤੁਸੀਂ ਸਾਨੂੰ ਮਤਲਬ ਵੀ ਤੁਸੀਂ ਮੱਥਾ ਟੇਕੋ ਤੇ ਪੈਸੇ ਚੜਾਓ ਸਾਨੂੰ, ਪਰ ਉਹ ਇਹ ਸਾਡੀ ਸ਼ਰਧਾ ਆ, ਅਸੀਂ ਉੱਥੇ ਦਾਨ ਨਹੀਂ ਕਰਦੇ, ਅਸੀਂ ਤਾਂ ਉੱਥੇ ਮੰਗਣ ਜਾਂਦੇ ਹਾਂ, ਕਿਉਂਕਿ ਦਾਤਾ ਤਾਂ ਉਹ ਆ, ਅਸੀਂ ਦਾਤੇ ਥੋੜ੍ਹੀ ਆ, ਅਸੀਂ ਉਹਨੂੰ ਕੀ ਦੇ ਸਕਦੇ ਹਾਂ?
ਮਾੜੀ ਸੋਚ ਆ। ਜੀ। ਹੂੰ ਜੀ। ਨਾ। ਹੂੰ
ਅਸੀਂ ਤਾਂ ਮੰਗਣ ਜਾਂਦੇ ਵੀ ਵਾਹਿਗੁਰੂ ਜੀ ਸਾਨੂੰ ਤੁਸੀਂ ਚੰਗੀਆਂ ਨੌਕਰੀਆਂ ਦਿਓ, ਸਾਨੂੰ ਇਸ ਚੀਜ਼ ਦੇ ਵਿੱਚ ਫਾਇਦਾ ਦਿਓ, ਅਤੇ ਉਹ ਜਿਹੜੀਆਂ ਸਾਡੀਆਂ ਸੱਚੀਆਂ ਚੀਜ਼ਾਂ ਉਹ ਮੰਨੀਆਂ ਵੀ ਜਾਂਦੀਆਂ।
ਹੂੰ ਜੀ। ਜੀ।
ਅਗਰ ਅਸੀਂ ਗਲਤ ਮਨਸ਼ਾ ਦੇ ਨਾਲ ਕਰਦੇ ਹਾਂ, ਗਲਤ ਤੇ ਅਰਦਾਸ ਪੂਰੀ ਨਹੀਂ ਹੋਊਗੀ ਕਦੀ ਵੀ, ਚਾਹੇ ਤੁਸੀਂ ਜੋ ਮਰਜ਼ੀ ਕਰ ਲਓ, ਕਿਉਂਕਿ ਹੁਣ ਵਾਹਿਗੁਰੂ ਹੈ, ਉਹਨੇ ਤਾਂ ਸੱਚ ਦਾ ਨਿਤਾਰਾ ਕਰਨਾ, ਨਾ ਕਿ ਝੂਠ ਦਾ।
ਨਹੀਂ। ਜੀ। ਇੱਕ ਗੱਲ ਪ੍ਰਹਾਰ ਸਾਹਿਬ ਮੈਂ ਹੋਰ ਦੇਖਦਾ ਹੁੰਦਾ, ਕਈ ਵਾਰੀ ਅਸੀਂ ਗੁਰੂ ਘਰਾਂ ਦੇ ਵਿੱਚ ਜਾਂਦੇ ਹਾਂ ਤੇ ਉੱਥੇ ਜਾ ਕੇ ਫਿਰ ਗ੍ਰੰਥੀ ਸਿੰਘ ਨੂੰ ਜਾ ਕੇ ਆਪਾਂ ਪਹਿਲਾਂ ਤਾਂ ਉੱਥੇ ਜਦੋਂ ਪਰਚੀ ਕਟਾਉਂਦੇ ਹਾਂ, ਕਟਾ ਲਈ, ਨਾਂ ਲਿਖਾ ਦਿੱਤਾ, ਤੇ ਫਿਰ ਉਹ ਗ੍ਰੰਥੀ ਸਿੰਘ ਜੀ ਜਾ ਕੇ ਆਪਣਾ ਦੱਸਦੇ ਆ ਜੀ ਉਹ ਫਲਾਨੇ ਨੇ 5 ਜ਼ੀਰੋ ਉਹਨਾਂ ਸੇਵਾ ਕਰਾਈ ਆ ਜੀ, ਉਹਨਾਂ ਦੇ ਪਰਿਵਾਰ ਦੀ ਚੜ੍ਹਦੀ ਕਲਾ ਹੋਵੇ, ਫਲਾਨੇ ਨੇ 10 ਜ਼ੀਰੋ ਕਰਾਈ, 2 ਜ਼ੀਰੋ ਕਰਾਈ ਆ। ਜਦ ਕਿ ਮੇਰਾ ਮੰਨਣਾ ਇਹ ਆ ਕਿ ਜੇਕਰ ਆਪਾਂ ਗੁਰੂ ਸਾਹਿਬ ਨੂੰ ਤਾਂ ਖੁਦ ਨੂੰ ਸਭ ਕੁਝ ਪਤਾ ਹੈ ਨਾ, ਫਿਰ ਅਸੀਂ ਕਿਹਨੂੰ ਦੱਸਣ ਲਈ ਮਤਲਬ ਇਹ ਇੱਦਾਂ ਕਰਦੇ ਆ ਇਹ, ਜਦ ਕਿ ਇਹ ਕੰਮ ਵੀ ਨਹੀਂ ਹੋਣਾ ਚਾਹੀਦਾ, ਜੋ ਮੇਰੀ ਸੋਚਣੀ ਆ, ਬਾਕੀ ਮੈਨੂੰ ਪਤਾ ਨਹੀਂ ਕੌਣ ਕਿੱਦਾਂ ਸੋਚਦਾ।
ਨਹੀਂ, ਇਹ ਸੋ ਠੀਕ ਹੈ ਤੁਹਾਡੀ ਗੱਲ, ਮਤਲਬ ਇਸ ਤਰ੍ਹਾਂ ਹੁੰਦੀ ਹੈ ਜਿੱਦਾਂ ਤੁਸੀਂ ਅਗਰ ਸਾਡੇ ਜਿਹੜੇ ਬੜੇ ਸਾਡੇ ਸ਼ਰਾਈਨ ਹੈਗੇ ਆ, ਅਸੀਂ ਦਰਬਾਰ ਸਾਹਿਬ, ਅਕਾਲ ਤਖਤ, ਕੇਸਗੜ੍ਹ ਸਾਹਿਬ, ਅਨੰਦਪੁਰ ਸਾਹਿਬ ਜਾਂ ਹੋਰ ਵੀ ਜਿਹੜੇ ਸਾਡੇ ਤਖਤ ਹੈਗੇ ਆ, ਉਹਨਾਂ ਦੇ ਉੱਪਰ ਅਗਰ ਜਿਹੜੀ ਕਿਸੇ ਨੇ ਪਰਸਨਲ ਅਰਦਾਸ ਕਰਵਾਉਣੀ ਆ, ਉਹਦੇ ਵਿੱਚ ਹੀ ਨਾਮ ਬੋਲਿਆ ਜਾਂਦਾ।
ਜੀ।
ਜਿਹੜੀ ਕਾਮਨ ਸੰਗਤ ਰੂਪ ਦੇ ਵਿੱਚ ਅਰਦਾਸ ਹੁੰਦੀ ਆ, ਉਹਦੇ ਵਿੱਚ ਕਿਸੇ ਦਾ ਨਾਮ ਨਹੀਂ ਬੋਲਿਆ ਜਾਂਦਾ।
ਜੀ।
ਹੁਣ ਮੈਂ ਤੁਹਾਨੂੰ ਦੱਸਦਾ, ਮਹਾਰਾਜਾ ਰਣਜੀਤ ਸਿੰਘ ਨੂੰ ਸਾਰੇ ਜਾਣਦੇ ਆ ਮਹਾਰਾਜਾ ਰਣਜੀਤ ਸਿੰਘ ਜਦੋਂ ਇੱਕ ਤਵਾਇਫ ਦੇ ਕੋਲ ਜਾਣ ਲੱਗ ਪਿਆ, ਜਿਹਨੂੰ ਮੋਰਾਂ ਕਹਿੰਦੇ ਸੀਗੇ ਮੋਰਾਂ ਕੋਲ ਜਾਣ ਲੱਗ ਪਿਆ।
ਜੀ। ਜੀ,
ਅਕਾਲੀ ਫੂਲਾ ਸਿੰਘ ਅਕਾਲ ਤਖਤ ਦੇ ਜਥੇਦਾਰ ਸਨ, ਉਹਨਾਂ ਦੇ ਕੋਲ ਪਹੁੰਚ ਗਈ ਗੱਲ ਉਹ ਕਹਿੰਦੇ ਜੀ ਵੀ ਸਿੱਖ ਰਾਜ ਹੈ, ਸਿੱਖਾਂ ਦਾ ਰਾਜਾ ਤੇ ਤਵਾਇਫ ਦੇ ਕੋਲ ਜਾਂਦਾ ਉਹਦਾ ਨਾਚ ਗਾਣਾ ਦੇਖਣ।
ਜੀ।
ਅਕਾਲੀ ਫੂਲਾ ਸਿੰਘ ਨੇ ਉਹਨਾਂ ਹੁਕਮਨਾਮਾ ਭੇਜਿਆ ਭਈ ਤੂੰ ਆ ਕੇ ਅਕਾਲ ਤਖਤ ਪੇਸ਼ ਹੋ ਮਹਾਰਾਜਾ ਰਣਜੀਤ ਸਿੰਘ ਪੇਸ਼ ਨਹੀਂ ਹੋਇਆ।
ਜੀ।
ਲਾਹੌਰ ਤੋਂ ਹਰ ਰੋਜ਼ ਇੱਕ ਗੱਡਾ ਰਸਦ ਦਾ ਦਰਬਾਰ ਸਾਹਿਬ ਆਉਂਦਾ ਸੀ ਮਹਾਰਾਜਾ ਰਣਜੀਤ ਸਿੰਘ ਦੀ ਨਾਂ ਦੀ ਅਰਦਾਸ ਹੁੰਦੀ ਸੀ ਉਸ ਗੱਡੇ ਦੀ ਅਕਾਲੀ ਫੂਲਾ ਸਿੰਘ ਦੀ ਹੁਣ ਜੁਰਤ ਦੇਖੋ।
ਜੀ। ਜੀ।
ਅਕਾਲੀ ਫੂਲਾ ਸਿੰਘ ਨੇ ਕਿਹਾ ਠੀਕ ਹੈ, ਉਹਨੇ ਅਕਾਲ ਤਖਤ ਦੀ ਅਵਗਿਆ ਕੀਤੀ ਹੈ, ਪਹਿਲੀ ਗੱਲ ਉਹਦਾ ਗੱਡਾ ਅੱਜ ਤੋਂ ਬੰਦ ਕਰ ਦਿਓ, ਸਾਨੂੰ ਨਹੀਂ ਰਸਦ ਚਾਹੀਦੀ। ਦੂਸਰੀ ਗੱਲ, ਮਹਾਰਾਜਾ ਰਣਜੀਤ ਸਿੰਘ ਦਾ ਜੋ ਨਾਮ ਬੋਲਿਆ ਜਾਂਦਾ ਅਰਦਾਸ ਦੇ ਵਿੱਚ, ਉਹ ਅਰਦਾਸ ਦੇ ਵਿੱਚ ਨਾਮ ਨਹੀਂ ਅੱਜ ਤੋਂ ਬੋਲਿਆ ਜਾਊਗਾ। ਗੱਡਾ ਬੰਦ ਹੋ ਗਿਆ, ਉਹਦਾ ਨਾਮ ਬੋਲਣਾ ਬੰਦ ਹੋ ਗਿਆ। ਰਣਜੀਤ ਸਿੰਘ ਦੀਆਂ ਖੁੱਲੀਆਂ ਅੱਖਾਂ, ਜਦ ਕਿ ਅਕਾਲੀ ਫੂਲਾ ਸਿੰਘ ਅਕਾਲ ਤਖਤ ਦਾ ਜਥੇਦਾਰ ਹੈ ਔਰ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦਾ ਜਰਨੈਲ ਵੀ ਆ, ਉਹ ਤੇ ਮਹਾਰਾਜਾ ਆ। ਅਕਾਲੀ ਫੂਲਾ ਸਿੰਘ ਦੇ ਕੋਲ 500-700, 1000, 2000 ਸਿੰਘ ਸੀਗੇ ਘੋੜਸਵਾਰ, ਉਹਦੇ ਕੋਲ ਤਾਂ ਲੱਖਾਂ ਆ।
ਹਾਂਜੀ,
ਹੁਣ ਉਹਦੇ ਖੁੱਲੀ ਅੱਖ ਵੀ ਅਗਰ ਮਤਲਬ ਇੱਕ ਮਹਾਰਾਜਾ ਦੇ ਵਿਰੁੱਧ ਆਹ ਚੀਜ਼ ਹੋ ਸਕਦੀ, ਸੰਗਤ ਦੇ ਉੱਪਰ ਕੀ ਅਸਰ ਪਊਗਾ? ਮਹਾਰਾਜਾ ਰਣਜੀਤ ਸਿੰਘ ਦੌੜਾ ਦੌੜਾ ਆਇਆ ਅਕਾਲ ਤਖਤ, ਕਹਿੰਦਾ ਜੀ ਮੈਨੂੰ ਮਾਫ ਕਰੋ। ਉਹ ਕਹਿੰਦਾ ਵੀ ਤੈਨੂੰ ਹੁਣ ਮਾਫ ਨਹੀਂ ਕੀਤਾ ਜਾ ਸਕਦਾ, ਤੂੰ ਇੱਕ ਵਾਰ ਅਵਗਿਆ ਕੀਤੀ ਆ ਵੀ ਤੈਨੂੰ 20 ਕੋੜਿਆਂ ਦੀ ਸਜ਼ਾ ਦਿੱਤੀ ਜਾਂਦੀ ਆ। ਜਿਹੜੀ ਦਰਬਾਰ ਸਾਹਿਬ ਦੇ ਬਾਹਰ ਇੱਕ ਬੇਰੀ ਆ, ਬੇਰੀ ਦੇ ਨਾਲ ਉਹਨੂੰ ਬੰਨ੍ਹ ਲਿਆ ਸੀ ਮਹਾਰਾਜਾ ਰਣਜੀਤ ਸਿੰਘ ਨੂੰ। 20 ਕੋੜੇ ਸਾਈਨ ਉਹਦੇ ਲਈ ਹੋ ਗਿਆ ਜੀ। ਕਹਿੰਦਾ ਜੀ ਮਾਰੋ ਇਹਦੇ 20 ਕੋੜੇ।
20 ਕੋੜੇ ਮਾਰੋ।
ਕਦੀ ਕਿਸੇ ਨੇ ਕੋੜਾ ਵੱਜਦਾ ਅੱਜ ਤੱਕ ਨਹੀਂ ਦੇਖਿਆ ਹੋਣਾ। ਜਿਹੜਾ ਕੋੜਾ ਵੱਜਦਾ, ਇੱਕ ਕੋੜਾ ਵੱਜਦਾ, ਜਿੱਥੇ ਵੱਜਦਾ ਉੱਥੋਂ ਖੂਨ ਦੀ ਧਾਰ ਆ ਜਾਂਦੀ ਆ।
ਖੂਨ ਦੀ ਧਾਰ।
ਜੇ ਤੁਸੀਂ ਕਿਤੇ ਵੀਡੀਓ ਦੇਖੋਗੇ ਨਾ, ਅੱਜ ਕੱਲ ਮੁਸਲਮਾਨ ਮਾਰਦੇ ਕੋੜੇ, ਖੂਨ ਦੀ ਧਾਰ ਨਾਲ ਹੀ ਆ ਜਾਂਦੀ ਆ। ਹੁਣ 20 ਕੋੜੇ ਨੂੰ ਹੋਏ ਸੀਗੇ।
ਤਾਂ ਕੀ ਹਾਲ ਹੋ ਗਿਆ ਹੋਊ ਉਹਨਾਂ ਦਾ?
ਇਹ ਦੇਖੋ ਵੀ ਕੀ ਹਾਲ ਹੋਣਾ ਸੀ, ਨਹੀਂ ਹੋ ਗਿਆ ਨਹੀਂ, ਕੀ ਹੋਣਾ ਸੀ।
ਅੱਛਾ ਜੀ।
ਜਿਹੜੀ ਸੰਗਤ ਬੈਠੀ ਸੀ ਉਹ ਅਕਾਲੀ ਫੂਲਾ ਸਿੰਘ ਨੂੰ ਕਹਿੰਦੀ, ਉਹਨਾਂ ਨੇ ਬੇਨਤੀ ਕੀਤੀ ਸਾਰਿਆਂ ਨੇ ਭਈ ਚਲੋ ਠੀਕ ਹੈ, ਇਹ ਤੋਂ ਗਲਤੀ ਹੋ ਗਈ, ਭਈ ਹੁਣ ਤੁਸੀਂ ਸੰਗਤ ਦੇ ਕਹੇ ਤੇ ਇਹਨੂੰ ਮਾਫ ਕਰ ਦਿਓ। ਹੁਣ ਅਕਾਲੀ ਫੂਲਾ ਸਿੰਘ ਅਕਾਲ ਤਖਤ ਦੇ ਜਥੇਦਾਰ ਹੈ, ਉਹਨਾਂ ਨੇ ਸੰਗਤ ਦੀ ਗੱਲ ਮੰਨੀ ਭਈ ਠੀਕ ਹੈ, ਇਹਦੇ 20 ਕੋੜੇ ਮਾਫ ਹੋ ਸਕਦੇ ਆ, ਪਰ ਇਹਦਾ ਗੱਡਾ ਨਹੀਂ ਅੱਜ ਤੋਂ ਆਊਗਾ, ਇਹਦਾ ਨਾਮ ਨਹੀਂ ਅਰਦਾਸ ਦੇ ਵਿੱਚ ਬੋਲਿਆ ਜਾਊਗਾ। ਇਸ ਕਰਕੇ ਜੋ ਅਰਦਾਸ ਦੇ ਵਿੱਚ ਜੋ ਕਿਸੇ ਦੀ ਪਰਸਨਲ ਅਰਦਾਸ ਹੈ ਉਹਦੇ ਵਿੱਚ ਹੀ ਨਾਮ ਬੋਲਿਆ ਜਾਂਦਾ। ਸੰਗਤ ਰੂਪ ਦੇ ਵਿੱਚ ਤੁਸੀਂ ਕਿਸੇ ਵੀ ਜਿਹੜੇ ਸਾਡੇ ਗੁਰੂ ਘਰ ਹੈਗੇ ਕਿਤੇ ਵੀ ਨਹੀਂ ਬੋਲਿਆ ਜਾਂਦਾ। ਅਸੀਂ ਆਪ ਇਹ ਪ੍ਰਥਾ ਬਣਾ ਲਈ, ਅਗਰ 20 ਬੰਦਿਆਂ ਨੇ ਸਾਨੂੰ 10-10 ਯੂਰੋ ਦਿੱਤੇ ਗੁਰਦੁਆਰੇ ਨੂੰ ਤੇ ਅਸੀਂ ਉਹਨਾਂ ਦੇ ਨਾਮ ਬੋਲਦੇ ਹਾਂ। ਉਹਦੇ ਵਿੱਚ ਬਹੁਤੇ ਜਗ੍ਹਾ ਦੇ ਵਿੱਚ ਉਹਨਾਂ ਦੇ ਨਾਮ ਬੋਲੇ ਜਾਂਦੇ ਆ, ਅਖੀਰ ਦੇ ਵਿੱਚ ਕਹਿੰਦੇ ਵੀ ਸਾਰੇ ਪਰਿਵਾਰਾਂ ਦਾ ਭਲਾ ਜੋ ਵੀ ਉਹਨਾਂ ਲਈ ਅਰਦਾਸ ਕੀਤੀ ਜਾਂਦੀ ਹੈ, ਉਹਦੇ ਵਿੱਚ ਇਹ ਨਹੀਂ ਬੋਲਿਆ ਜਾਂਦਾ ਵੀ ਇਹਨੇ ਇੰਨੇ ਪੈਸੇ ਦਿੱਤੇ, ਇਹਨੇ ਇੰਨੇ ਪੈਸੇ ਦਿੱਤੇ। ਹੁਣ ਰੱਬ ਨੂੰ ਕੌਣ ਕੀ ਕੀ ਦੇਣ ਜੋਗਾ?
ਨਾ ਜੀ ਨਾ।
ਠੀਕ ਹੈ ਨਾ? ਅਸੀਂ ਅਗਰ ਕਹਿ ਦਈਏ ਵੀ ਠੀਕ ਹੈ ਜੀ, ਅਸੀਂ ਤਾਂ ਗੁਰਦੁਆਰੇ ਨੂੰ 10 ਰੁਪਏ ਹੀ ਦਿੱਤੇ ਆ, ਹੁਣ ਲਏ ਕਿੱਥੋਂ ਆ? ਮਿਲੇ ਵੀ ਤਾਂ ਉੱਥੋਂ ਹੀ ਆ।
ਉੱਥੋਂ ਹੀ ਮਿਲੇ ਆ। ਔਰ ਦੂਸਰੀ ਗੱਲ, ਅਸੀਂ 10 ਦੇ ਕੇ ਤਾਂ ਮੰਗਦੇ ਕਿੰਨਾ ਕੁਛ ਆ ਉੱਥੋਂ ਜਾ ਕੇ।
ਅਸੀਂ ਤਾਂ ਸਭ ਕੁਝ ਹੀ ਮੰਗਦੇ ਉੱਥੋਂ, ਫਿਰ ਅਸੀਂ 10 ਦੇ ਕੇ ਵੀ ਅਸੀਂ ਅਰਦਾਸ ਕਰਾਉਂਦੇ ਆ। ਹਾਂਜੀ, ਮੇਰੇ ਨਾਮ ਦੀ ਅਰਦਾਸ ਕਰ ਜੀ, ਮੈਂ ਤਾਂ 10 ਰੁਪਏ ਦਿੱਤੇ ਆ।
ਅੱਛਾ ਜੀ, ਫਿਰ ਹੁਣ ਆਪਾਂ ਫਿਰ ਉੱਥੇ ਆ ਜੀ ਉਸੇ ਗੱਲ ਤੇ ਵੀ ਅੱਜ ਦੇ ਗ੍ਰੰਥੀ ਸਿੰਘ ਨੂੰ ਹੁਣ ਕੀ ਕਰਨਾ ਚਾਹੀਦਾ?
ਸਭ ਤੋਂ ਜਿਹੜਾ ਗ੍ਰੰਥੀ ਸਿੰਘ ਨੂੰ ਆਪਣਾ ਰੁਤਬਾ ਪਛਾਣਨਾ ਪੈਣਾ ਵੀ ਮੈਂ ਕਿਹੜੀ ਪੋਸਟ ਦੇ ਉੱਪਰ ਬੈਠਾ।
ਜੀ। ਜੀ।
ਅਗਰ ਮੈਨੂੰ ਕੋਈ ਕਮੇਟੀ ਕਹਿੰਦੀ ਹੈ ਕਿ ਵੀ ਆਹ ਚੀਜ਼ ਆਹ ਕਰੋ, ਵੀ ਮੈਨੂੰ ਲੱਗਦਾ ਵੀ ਸਿੱਖੀ ਸਿਧਾਂਤਾਂ ਦੇ ਵਿਰੁੱਧ ਹੈ, ਤਾਂ ਉਹ ਮੈਨੂੰ ਨਹੀਂ ਕਰਨੀ ਚਾਹੀਦੀ।
ਜੀ। ਨਹੀਂ ਕਰਨਾ ਚਾਹੀਦਾ।
ਅਗਰ ਉਹ ਫਿਰ ਵੀ ਕਰਦਾ ਹੈ, ਤਾਂ ਇਹਦਾ ਮਤਲਬ ਇਹੀ ਆ ਕਿ ਉਹ ਸਿਰਫ ਇੱਕ ਪਿੱਠੂ ਬਣ ਕੇ ਰਹਿ ਗਿਆ।
ਗ੍ਰੰਥੀ ਸਿੰਘ ਨਹੀਂ, ਉਹ ਫਿਰ ਬਾਬਾ ਬੁੱਢਾ ਸਾਹਿਬ ਦੀ ਪਦਵੀ ਦਾ ਹੱਕਦਾਰ ਨਹੀਂ ਰਹਿ ਗਿਆ, ਉਹ ਤਾਂ ਇੱਕ ਨੌਕਰ ਬਣ ਕੇ ਰਹਿ ਗਿਆ ਜਿਹਦਾ।
ਇੱਕ ਨਾਰਮਲ ਨੌਕਰ ਬਣ ਕੇ ਰਹਿ ਜਾਂਦਾ।
ਜੀ।
ਤੇ ਇਹ ਕਮੇਟੀਆਂ ਨੂੰ ਵੀ ਸੋਚਣਾ ਚਾਹੀਦਾ ਵੀ ਅਸੀਂ ਇਹੋ ਜਿਹੀਆਂ ਚੀਜ਼ਾਂ ਕਰੀਏ ਜਿਹਦੇ ਨਾਲ ਸਾਡੇ ਧਰਮ ਦੀ ਇੱਜ਼ਤ ਬਣੇ, ਲੋਕਾਂ ਦੇ ਵਿੱਚ ਵੀ ਪਤਾ ਲੱਗੇ ਵੀ ਠੀਕ ਹੈ ਜੀ, ਇਹ ਇਹਨਾਂ ਦਾ ਗ੍ਰੰਥੀ ਹੈ, ਇਹ ਗ੍ਰੰਥੀ ਦੇ ਪੈਰੀਂ ਹੱਥ ਲਾਉਂਦੇ ਆ, ਗ੍ਰੰਥੀ ਇਹਨਾਂ ਨੂੰ ਸਿੱਖਿਆ ਦਿੰਦਾ।
ਜੀ। ਜੀ।
ਤੇ ਉਹਦੀ ਜਿਹੜੀ ਸਿੱਖਿਆ ਹੈ, ਕਿਉਂਕਿ ਜਿਹੜੀ ਕਿਸੇ ਵੀ ਧਰਮ ਦਾ ਜੋ ਮੁਖੀ ਹੈ, ਜੋ ਗੁਰਦੁਆਰੇ ਦਾ, ਕੇਸ ਆਪਣੇ ਚਰਚ ਦਾ ਜਾਂ ਮੁਸਲਮਾਨ ਦਾ, ਇਹਨਾਂ ਦੇ ਜਿਹੜੇ ਮੁਖੀ ਹੈਗੇ ਉਹਨਾਂ ਨੂੰ, ਉਹਨਾਂ ਦੇ ਕਹੇ ਤੇ ਲੋਕ ਮੰਨਦੇ ਜੋ ਉਹ ਕਹਿੰਦੇ ਆ।
ਜੀ।
ਜੇ ਹੁਣ ਸਾਡਾ ਗ੍ਰੰਥੀ ਹੀ ਝੂਠ ਬੋਲੂਗਾ ਬੈਠ ਕੇ,
ਤੇ ਗਾਂਹ ਕੀ ਸਿੱਖਿਆ
ਤੇ ਉਹ ਅਸੀਂ ਕੱਲ੍ਹ ਦੇ ਜਿਹੜੇ ਅਸੀਂ ਆਪਣੇ ਬੱਚਿਆਂ ਨੂੰ ਜਦੋਂ ਸਾਨੂੰ ਪਤਾ ਲੱਗਿਆ ਵੀ ਠੀਕ ਹੈ ਜੀ ਗ੍ਰੰਥੀ ਝੂਠ ਬੋਲਦਾ, ਸਾਡੇ ਬੱਚਿਆਂ ਨੂੰ ਕੱਲ੍ਹ ਨੂੰ ਪਤਾ ਲੱਗਣਾ ਗ੍ਰੰਥੀ ਨੇ ਝੂਠ ਬੋਲਿਆ ਸੀਗਾ, ਉਹ ਫਿਰ ਉਹਨਾਂ ਦਾ ਵਿਸ਼ਵਾਸ ਹੀ ਚੱਕ ਜਾਊਗਾ, ਤਾਂ ਸਾਡਾ ਤਾਂ ਮੁਖੀ ਸਾਡਾ ਝੂਠ ਬੋਲਦਾ। ਠੀਕ ਹੈ ਨਾ? ਤੇ ਅਸੀਂ ਇਸੇ ਕਰਕੇ ਅੱਜ ਬਹੁਤ ਸਾਰੀਆਂ ਕੁਰੀਤੀਆਂ ਸਿੱਖ ਧਰਮ ਦੇ ਵਿੱਚ ਆ ਗਈਆਂ।
ਜੀ।
ਹੁਣ ਤੁਸੀਂ ਪੰਜਾਬ ਦੇ ਵਿੱਚ ਦੇਖ ਲਓ, ਬਹੁਤ ਸਾਰੇ ਜਿਹੜੇ ਗਰੀਬ ਆ, ਆਮ ਬੰਦਾ ਨਹੀਂ, ਮੈਂ ਗਰੀਬ ਸ਼ਬਦ ਵਰਤ ਰਿਹਾ, ਜਿਹੜੇ ਗਰੀਬ ਹੈਗੇ ਆ ਉਹ ਕ੍ਰਿਸਚੀਅਨ ਧਰਮ ਵੱਲ ਨੂੰ ਜਾ ਰਹੇ ਆ।
ਜੀ। ਜਾ ਰਹੇ ਆ।
ਕਾਰਨ ਕੀ ਆ? ਕਾਰਨ ਇਹੀ ਆ, ਅਸੀਂ ਪੈਸਾ ਇਕੱਠਾ ਕਰਦੇ ਹਾਂ ਗੁਰਦੁਆਰਿਆਂ ਦਾ, ਉਹ ਪ੍ਰਧਾਨਾਂ ਕੋਲ ਚਲੇ ਜਾਂਦਾ। ਠੀਕ ਹੈ ਨਾ? ਅਸੀਂ ਕਿਸੇ ਗਰੀਬ ਦੀ ਹੈਲਪ ਨਹੀਂ ਕਰਦੇ।
ਨਹੀਂ ਕਰਦੇ।
ਅਗਰ ਉਹ ਕ੍ਰਿਸਚੀਅਨ ਕੀ ਕਰਦੇ ਆ, ਉਹ ਜਿੰਨਾ ਕੁ ਉਹਨਾਂ ਨੂੰ ਮਿਲਦਾ ਧਰਮ, ਉਹ ਖਰੀਦਦੇ ਆ ਬੰਦਿਆਂ ਨੂੰ।
ਜੀ।
ਠੀਕ ਹੈ ਜੀ, ਤੁਸੀਂ ਸਾਡੇ ਧਰਮ ਚ ਆਓ, ਅਸੀਂ ਤੁਹਾਨੂੰ 25,000 ਰੁਪਏ, 25,000 ਰੁਪਈਆ, ਇਸ ਵੇਲੇ ਪੰਜਾਬ ਦੇ ਵਿੱਚ 25,000 ਰੁਪਏ ਇੱਕ ਪਰਿਵਾਰ ਨੂੰ ਦਿੱਤਾ ਜਾ ਰਿਹਾ ਕਿ 25,000 ਤੁਸੀਂ ਲਓ ਤੇ ਤੁਸੀਂ ਸਾਡੇ ਧਰਮ ਚ ਆਓ।
ਅਸੀਂ ਤੁਹਾਨੂੰ ਆਹ ਕੰਮ, ਆਹ
ਹੁਣ ਜਿਹੜਾ ਬੰਦਾ ਕਹਿੰਦਾ ਵੀ ਇੱਥੇ ਮੈਂ ਗੁਰਦੁਆਰੇ ਜਾਂਦਾ, ਉੱਥੇ ਜਿਹੜੀ ਹੈਗੀ ਹੈ ਮੇਰੀ ਤਾਂ ਇੱਜ਼ਤ ਨਹੀਂ ਹੁੰਦੀ। ਹੁਣ ਇਹ ਜਿਹੜੇ ਬੰਦੇ ਬਾਹਰਲੇ ਆਏ ਆ, ਇਹ ਮੇਰੀ ਇੱਜ਼ਤ ਵੀ ਕਰਦੇ ਆ ਤੇ ਮੈਨੂੰ ਪੈਸੇ ਵੀ ਦਿੰਦੇ ਆ। ਅਗਲਾ ਕਹਿੰਦਾ ਉਹ ਵੀ ਧਰਮ ਆ, ਇਹ ਵੀ ਧਰਮ ਆ, ਮੇਰਾ ਕੀ, ਮੈਂ ਇੱਧਰ ਆ ਜਾਂਦਾ, ਮੈਨੂੰ ਇੱਧਰ ਫਾਇਦਾ ਆ। ਕੱਲ੍ਹ ਨੂੰ ਉਹ ਅਗਲੇ ਕਹਿੰਦੇ ਵੀ ਠੀਕ ਆ, ਤੁਹਾਡੇ ਬੱਚੇ ਵੀ ਅਸੀਂ ਪੜ੍ਹਾਵਾਂਗੇ। ਅਸੀਂ ਇਸ ਵੇਲੇ ਅਗਰ ਤੁਸੀਂ ਦੁਨੀਆ ਦੇ ਵਿੱਚ ਦੇਖੋ, ਸਭ ਤੋਂ ਜਿਹੜੀ ਅਮੀਰ ਕੌਮ ਹੈ, ਉਹ ਸਿੱਖ ਕੌਮ ਹੈ।
ਸਿੱਖ ਕੌਮ ਹੈ।
ਲੇਕਿਨ ਸਾਡੇ ਧਰਮ ਦੇ ਵਿੱਚੋਂ ਫਿਰ ਵੀ ਲੋਕ ਦੂਜੇ ਧਰਮ ਦੇ ਵਿੱਚ ਜਾ ਰਹੇ, ਦੂਜੇ ਧਰਮ ਤੋਂ ਸਾਡੇ ਵਿੱਚ ਕੀ ਆਉਣਾ, ਪਰ ਸਾਡੇ ਹੀ ਦੂਜੇ ਪਾਸੇ ਜਾ ਰਹੇ ਆ।
ਇਹ ਸਾਡੇ ਆਗੂਆਂ ਨੂੰ ਸੋਚਣਾ ਚਾਹੀਦਾ ਜਾਂ ਫਿਰ ਕਮੇਟੀਆਂ ਨੂੰ ਸੋਚਣਾ ਚਾਹੀਦਾ ਇਹ ਵੀ ਇਹ ਇਸ ਤਰ੍ਹਾਂ ਹੋ ਰਹੀ ਹੈ ਤਾਂ ਕਿਉਂ ਹੋ ਰਹੀ ਆ, ਇਹ ਨਹੀਂ ਇੱਦਾਂ ਹੋਣੀ ਚਾਹੀਦੀ।
ਨਹੀਂ, ਕਮੇਟੀਆਂ ਦਾ ਵੀ ਬਹੁਤ ਬੜਾ ਰੋਲ ਹੈਗਾ, ਬੜੀ ਬੜੀ ਸੰਸਥਾਵਾਂ ਦਾ ਬਹੁਤ ਬੜਾ ਰੋਲ ਹੈਗਾ।
ਜੀ।
ਦਾ ਆਮ ਸਿੱਖਾਂ ਦਾ, ਸੰਗਤ ਦਾ ਬਹੁਤ ਬੜਾ ਰੋਲ ਹੈਗਾ ਜੋ ਉਹ ਨਹੀਂ ਅਦਾ ਕਰ ਰਹੇ।
ਉਹ ਆਪਣਾ ਬਣਦਾ ਰੋਲ ਨਹੀਂ ਅਦਾ
ਨਹੀਂ ਅਦਾ ਕਰ ਰਹੇ ਇਸ ਵੇਲੇ। ਇਸ ਵੇਲੇ ਅਖੀਰ ਦੇ ਵਿੱਚ ਤਾਂ ਹੁਣ ਅਸੀਂ ਇਹੀ ਕਹਿ ਸਕਦੇ ਹਾਂ ਕਿ ਸਾਨੂੰ, ਸਿੱਖਾਂ ਨੂੰ, ਸੰਗਤ ਨੂੰ, ਕਮੇਟੀ ਨੂੰ, ਬੜੀ ਬੜੀਆਂ ਸਾਡੀਆਂ ਸੰਸਥਾਵਾਂ ਨੂੰ ਜੋ ਉਹਨਾਂ ਦਾ ਬਣਦਾ ਰੋਲ ਹੈ, ਉਹ ਸਹੀ ਢੰਗ ਦੇ ਨਾਲ ਕਰਨਾ ਚਾਹੀਦਾ। ਅਗਰ ਅਸੀਂ ਪੈਸਾ ਇਕੱਠਾ ਕਰਦੇ ਹਾਂ, ਇਹ ਨਹੀਂ ਵੀ ਸਾਰਾ ਪੈਸਾ ਉਹ ਪ੍ਰਧਾਨ ਦੀ ਜੇਬ 'ਚ ਜਾਵੇ। ਅਗਰ ਉਹ 100 ਰੁਪਏ ਖਰਚ ਕਰਦਾ, ਉਹਦੇ ਵਿੱਚੋਂ 70 ਉਹਦੀ ਜੇਬ 'ਚ ਜਾਣ ਤੇ 30 ਹੀ ਉਹ ਖਰਚ ਕਰੇ। ਸੰਗਤ ਨੂੰ ਵੀ ਚਾਹੀਦਾ ਕਿ ਅਗਰ ਉਹ ਗੁਰੂ ਘਰ ਜਾਂਦੇ ਹੈ, ਅਗਰ ਉਹਨੇ 5 ਯੂਰੋ ਵੀ ਦਿੱਤੇ ਆ, ਤੇ ਉਹਦਾ ਹੱਕ ਬਣਦਾ, ਅਗਰ ਕੁਝ ਉੱਥੇ ਗਲਤ ਚੀਜ਼ ਹੁੰਦੀ ਆ ਤੇ ਉਸ ਚੀਜ਼ ਦਾ ਪੁੱਛਣਾ ਜ਼ਿੰਮੇਵਾਰ ਬੰਦੇ ਤੋਂ, ਚਾਹੇ ਉਹ ਗ੍ਰੰਥੀ ਹੋਵੇ, ਚਾਹੇ ਉਹ ਪ੍ਰਧਾਨ ਹੋਵੇ, ਚਾਹੇ ਸਕੱਤਰ ਹੋਵੇ, ਚਾਹੇ ਕੈਸ਼ੀਅਰ ਹੋਵੇ।
ਦੇਖ ਕੇ ਕਬੂਤਰ ਵਾਂਗੂ ਅੱਖਾਂ ਨਹੀਂ ਮੀਟਣੀਆਂ ਬਣਦੀਆਂ, ਉੱਥੇ ਸਵਾਲ ਕਰਨਾ ਬਣਦਾ ਆ।
ਸਵਾਲ ਕਰਨਾ ਬਣਦਾ ਵੀ ਆਹ ਚੀਜ਼ ਗਲਤ ਹੈਗੀ ਆ। ਵੱਧ ਤੋਂ ਵੱਧ ਇਹੀ ਕੀ ਕਰਨਗੇ, ਉਹ ਤੁਹਾਨੂੰ ਕੁਛ ਨਾ ਕੁਛ ਦੱਸਣਗੇ ਵੀ ਆਹ ਚੀਜ਼ ਜਿਹੜੀ ਇਸ ਤਰ੍ਹਾਂ ਹੋਈ ਸੀ ਤੇ ਅਸੀਂ ਆਹ ਕੰਮ ਕੀਤਾ, ਜਿਹੜਾ ਤੁਸੀਂ ਕੁਐਸਚਨ ਕੀਤਾ ਉਹਦਾ ਆਨਸਰ ਹੈ, ਠੀਕ ਹੈ, ਤੁਸੀਂ ਸੈਟੀਸਫਾਈ ਹੋ ਗਏ। ਲੇਕਿਨ ਅਗਲੀ ਵਾਰ ਉਹ ਬੰਦਾ ਉਹੀ ਚੀਜ਼ ਨੂੰ 10 ਵਾਰ ਸੋਚ ਕੇ ਕਰੂਗਾ ਕਿ ਪਿਛਲੀ ਵਾਰ ਮੇਰੇ ਉੱਪਰ ਕੁਐਸਚਨ ਹੋ ਗਿਆ।
ਕੁਐਸਚਨ ਹੋਇਆ ਸੀਗਾ।
ਅਗਰ ਅਸੀਂ ਕੁਐਸਚਨ ਨਹੀਂ ਕਰਾਂਗੇ ਤੇ ਉਹ ਤਾਂ ਫਿਰ ਆਪਣੀ ਮਰਜ਼ੀ ਕਰੂਗਾ।
ਉਹ ਤਾਂ ਫਿਰ ਜੋ ਉਹਨੂੰ ਚੰਗਾ ਲੱਗੂ ਉਹੀ
ਉਹ ਫਿਰ ਉਹੀ ਕਰੂਗਾ, ਉਹੀ ਗ੍ਰੰਥੀ ਨੂੰ ਤੋਂ ਬੁਲਵਾਏਗਾ ਵੀ ਠੀਕ ਹੈ, ਇਹ 'ਚ ਮੈਨੂੰ ਫਾਇਦਾ ਗ੍ਰੰਥੀ, ਤੈਨੂੰ ਮੈਂ ਤਨਖਾਹ ਦਿੰਦਾ, ਆਹ ਚੀਜ਼ ਬੋਲ।
ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ ਤੁਹਾਡੀ ਪ੍ਰਹਾਰ ਸਾਹਿਬ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਅਗਲੀ ਵਾਰੀ ਫੇਰ ਮਿਲਦੇ ਹਾਂ।
ਸਾਰਿਆਂ ਨੂੰ। ਇੱਕ ਚੀਜ਼ ਅਖੀਰ ਦੇ ਵਿੱਚ ਇਹੀ ਕਹਿਣਾ ਚਾਹੂੰਗਾ, ਆਪਣੇ ਫਰਜ਼ ਸਮਝੋ, ਜੋ ਸਿੱਖੀ ਦੇ ਪ੍ਰਤੀ, ਗੁਰਦੁਆਰੇ ਦੇ ਪ੍ਰਤੀ ਸਾਡਾ ਫਰਜ਼ ਬਣਦਾ ਹੈ। ਅਸੀਂ ਅਗਰ ਇਸ ਚੀਜ਼ ਨੂੰ ਅੱਗੇ ਲੈ ਕੇ ਆਵਾਂਗੇ, ਆਪਣਾ ਫਰਜ਼ ਆਪ ਸਮਝਾਂਗੇ, ਤਾਂ ਜਿਹੜੇ ਸਾਡੇ ਉੱਪਰ ਵਾਲੇ ਸਾਡੇ ਕਮਾਂਡਰ ਆ, ਉਹ ਫਿਰ ਆਪਣੇ ਆਪ ਸਮਝਣਗੇ ਵੀ ਸਾਡੇ ਬੰਦੇ ਜਿਹੜੇ ਉਹ ਜਾਗਰਤ ਹੋ ਗਏ ਆ ਤੇ ਅੱਗੇ ਤੋਂ ਸਾਨੂੰ ਸੋਚ ਸਮਝ ਕੇ ਚੱਲਣਾ ਚਾਹੀਦਾ। ਸੋ ਸਾਰਿਆਂ ਨੂੰ ਸਾਡੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਨਾਲ ਨਾਲ ਜੀ ਸਾਡਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਦੇਖ ਕੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ, ਸਤਿ ਸ੍ਰੀ ਅਕਾਲ।